ਟਰਾਲੀ ਹੈ ਜੀ, ਇਹ ਕ੍ਰਾਂਤੀਕਾਰੀ ਯੂਨੀਅਨ ਨੇ ਫੜੀ ਆ ਔਰ ਇਹਦੀ ਤੁਹਾਨੂੰ ਦਿਖਾਉਣੇ ਆ ਵੀ ਕੀ ਕੀ ਆ। ਸਬੂਤੀ ਟਰਾਲੀ ਆ। ਆਹ ਟੂਲ ਬਾਕਸ ਦਾ ਹਾਲ ਦੇਖ ਲਓ। ਆਹ ਸਾਰੀ ਇਹ ਜਥੇਬੰਦੀ ਨੇ ਫੜੀ ਆ। ਔਰ ਇਹਦੇ 'ਚ ਇੱਕ ਚੀਜ਼ ਮੈਂ ਤੁਹਾਨੂੰ ਹੋਰ ਦਿਖਾਉਣਾ ਵੀ ਮੇਨ ਚੀਜ਼, ਇਹ ਆਹ ਲੀਰਾਂ ਵਿੱਚ ਪਈਆਂ ਨੇ, ਆਹ ਰੱਸੀਆਂ ਵੱਢ ਕੇ ਆਹ ਟੋਟੇ ਪਏ ਨੇ, ਇਹ ਆਹ ਤੋੜੇ ਹੋਏ ਨੇ, ਆਹ ਤੋੜੇ ਹੋਏ ਨੇ, ਇਹ ਆਹ ਆਹ ਖੋਲ੍ਹਿਆ ਹੋਇਆ, ਇਹ ਆਹ ਦੇਖੋ, ਇਹ ਆ ਆਹ ਇੱਥੋਂ ਕਲੰਪ ਖੋਲ੍ਹੇ ਹੋਏ ਨੇ। ਇਹ ਆ ਆਹ ਜਿਹੜੇ ਖੋਲ੍ਹੇ ਨੇ, ਇਹ ਆਹ ਟੁੱਟਿਆ ਤੋੜਿਆ।
ਕੀ ਨਾਮ ਹੈ ਪ੍ਰਧਾਨ ਜੀ?
ਮੇਰਾ ਨਾਮ ਬੀਕੇਯੂ ਏਕਤਾ ਆਜ਼ਾਦ, ਬਲਾਕ ਪ੍ਰਧਾਨ ਨਾਭਾ, ਗਮਦੂਰ ਸਿੰਘ ਬਾਬਰਪੁਰ ਮੇਰਾ ਨਾਮ ਹੈ ਜੀ।
ਨਹੀਂ ਕਿਸੇ ਦਾ ਨਾ ਲੈਣਾ ਆਪਣੇ।
ਔਰ ਇੱਥੇ ਦੀ ਜਿਹੜੀ ਬੀਕੇਯੂ ਏਕਤਾ ਆਜ਼ਾਦ ਸਾਡੀ ਟੀਮ ਖੜੀ ਆ ਸਾਰੀ।
ਠੀਕ ਹੈ ਜੀ।
ਸੋ ਲੰਮੇ ਸਮੇਂ ਤੋਂ ਜਿਹੜਾ ਅਸੀਂ ਸੰਘਰਸ਼ ਲੜ ਰਹੇ ਹਾਂ, ਸੋ ਉਸ ਸੰਘਰਸ਼ ਦੇ ਵਿੱਚੋਂ ਬਈ ਵੱਡੇ ਵੱਡੀਆਂ ਜਿਹੜੀਆਂ ਗੱਲਾਂ ਬਾਤਾਂ ਨਿਕਲ ਰਹੀਆਂ ਨੇ, ਜਿਵੇਂ ਪਿਛਲੇ ਜਿਹੜਾ ਸੰਘਰਸ਼ ਲੜਿਆ ਉੱਥੋਂ ਸਾਡੀਆਂ ਕਾਫੀ ਟਰਾਲੀਆਂ ਚੋਰੀ ਹੋਈਆਂ। ਸੋ ਉਹਨਾਂ ਨੂੰ ਲੈ ਕੇ, ਕਿਉਂਕਿ ਝਾੜੂ ਪਾਰਟੀ ਦੇ ਵਰਕਰਾਂ ਤਕਰੀਬਨ ਲੀਡਰਾਂ ਦੇ ਘਰਾਂ ਚੋਂ ਪਹਿਲਾਂ ਨਿਕਲੀਆਂ ਨੇ। ਆ ਪਿਛਲੇ ਦਿਨ ਦੇਖਿਆ ਤੁਸੀਂ ਬਾਈ ਤਰੀਕ ਨੂੰ ਪੰਕਜ ਪੱਪੂ ਨੇ ਝਾੜੂ ਪਾਰਟੀ ਦੇ ਸੁਜਾਤਾ ਚਾਵਲੇ ਦੇ ਘਰ ਵਾਲੇ ਨੇ ਬਾਈ, ਘਰ ਵਾਲੇ ਨੇ, ਉਹਨਾਂ ਦੇ ਪਤੀ ਨੇ
ਮਨੀਸ਼ ਚਾਵਲਾ,
ਮਨੀਸ਼ ਚਾਵਲਾ ਜੀ, ਪੰਕਜ ਪੱਪੂ ਉਰਫ ਪੰਕਜ ਪੱਪੂ। ਸੋ ਉਹਨਾਂ ਦੇ ਨਾਂ ਤੇ ਉਹਨਾਂ ਦੇ ਘਰੋਂ ਤਾਂ ਪਹਿਲਾਂ ਦੋ ਟਰਾਲੀਆਂ ਕੱਢੀਆਂ ਬਾਈ, ਇੱਕ ਟਰਾਲੀਆਂ ਦਾ ਸਮਾਨ ਕੱਢਿਆ, ਵੈਰੀਫਾਈ ਕਰਕੇ ਪੂਰੀ ਛਾਣਬੀਣ ਕਰਕੇ ਮਾਲਕ ਨੂੰ ਐਨ ਲਿਆ ਕੇ ਟਰਾਲੀਆਂ ਦੀਆਂ ਫੋਟੋਆਂ ਪਿਛਲੀਆਂ ਲਿਆ ਕੇ ਬਾਈ ਉਹਦਾ ਬਾਈ ਨੇਮ ਪਰਚਾ ਆਪਾਂ ਐਫ ਆਈ ਆਰ ਦਰਜ ਕਰਵਾਤੀ ਆ। ਸੋ ਉਹਦੀ ਗ੍ਰਿਫਤਾਰੀ ਵਾਸਤੇ ਵੀ ਅੱਜ ਅਸੀਂ ਐਸ ਐਸ ਪੀ ਸਾਹਿਬ ਨੂੰ ਮਿਲ ਕੇ ਆਏ ਆ। ਸੋ ਉਹਨਾਂ ਨੂੰ ਵਾਰਨਿੰਗ ਦੇ ਕੇ ਆਏ ਆ ਵੀ ਜੇ ਇੱਕ ਹਫ਼ਤੇ ਦੇ ਵਿੱਚ ਵਿੱਚ ਪੰਜ ਵਜੇ ਦਾ ਚਾਰ ਦਿਨ ਮੰਗਿਆ ਸਾਤੋਂ ਉਹਨਾਂ ਨੇ, ਪਰ ਅਸੀਂ ਇੱਕ ਹਫ਼ਤਾ ਵੇਟ ਕਰਾਂਗੇ ਨਹੀਂ, ਇੱਕ ਹਫ਼ਤੇ ਤੋਂ ਬਾਅਦ ਵੱਡੇ ਸੰਘਰਸ਼ ਲੜ ਕੇ ਇਹਨੂੰ ਜਾਣੀ ਜੇਲ੍ਹਾਂ ਦੇ ਵਿੱਚ ਪਹੁੰਚਾਵਾਂਗੇ ਪਹੁੰਚਾਵਾਂਗੇ। ਔਰ ਉਹ ਤੋਂ ਬਾਅਦ ਅਸੀਂ ਰਸਤੇ 'ਚ ਆਉਂਦੇ ਸੀ ਬਾਈ ਤਾਂ ਸਾਨੂੰ ਆ ਇਹਨਾਂ ਭਰਾਵਾਂ ਦੇ ਫੋਨ ਆਉਂਦੇ ਆ, ਆ ਕੱਲਰ ਮਾਜਰੀ ਤੋਂ ਜਿਹੜਾ ਅਗੌਲ, ਤਾਂ ਸਾਨੂੰ ਆ ਇਹਨਾਂ ਭਰਾਵਾਂ ਦੇ ਫੋਨ ਆਉਂਦੇ ਆ, ਆ ਕੱਲਰ ਮਾਜਰੀ ਤੋਂ ਜਿਹੜਾ ਅਗੌਲ ਨੂੰ ਰਸਤਾ ਜਾਂਦਾ ਤਾਂ ਰਸਤੇ ਦੇ ਵਿੱਚ ਸੂਏ ਦੇ ਨੇੜੇ ਇੱਕ ਟਰਾਲੀ ਬਾਰੇ ਦੱਸਦੇ ਆ ਇਹ।
ਠੀਕ ਹੈ, ਠੀਕ ਹੈ,
ਤਾਂ ਭਰਾਵਾਂ ਨੂੰ ਮੈਂ ਕਿਹਾ, ਇਹ ਆ ਗੱਲ ਆਖੀ ਵੀ ਤੁਸੀਂ ਇਹ ਟਰਾਲੀ ਨੂੰ ਆਪਣੇ ਕਬਜ਼ੇ 'ਚ ਲਓ, ਆਪਾਂ ਗੱਲ ਕਰਦੇ ਹਾਂ। ਸੋ ਟਰਾਲੀ ਇਹ ਦੇਖੀ ਆ ਬਾਈ ਅਸੀਂ, ਕਿਉਂਕਿ ਸਾਡੀਆਂ ਬਾਈ ਤੇਈ ਟਰਾਲੀਆਂ ਨੇ ਜਿਹੜੀਆਂ ਹਜੇ ਹੋਰ ਲਾਵਾ ਚੋਰੀ ਜਾਣੀ ਇਹਨਾਂ ਦੇ ਘਰਾਂ 'ਚ ਸਾਨੂੰ ਸ਼ੱਕ ਆ ਵੀ ਇਹਨਾਂ ਦੇ ਘਰਾਂ 'ਚ ਹੋ ਸਕਦੀ ਆ। ਸੋ ਇਹ ਟਰਾਲੀ ਕਿੱਥੋਂ ਆਈ ਆ ਬਾਈ? ਕਹਿੰਦੇ ਹੁੰਦੇ ਆ ਨਾ, ਜਦੋਂ ਪਾਣੀ ਬਿੱਲ ਦੇ ਵਿੱਚ ਪਾਉਂਦੇ ਆ ਤਾਂ ਚੂਹਾ ਬਾਹਰ ਨਿਕਲਦਾ। ਜਿਹੜੀ ਬਾਈ ਤਰੀਕ ਦੀ ਵੱਡਾ ਅਸੀਂ ਸੰਘਰਸ਼ ਲੜਿਆ, ਜਾਣੀ ਵੱਡਾ ਐਕਸ਼ਨ ਕਰਿਆ, ਉਹਦੇ ਡਰ ਤੋਂ ਮਾਰੇ ਕਿਸੇ ਮੇਰੇ ਭਰਾ ਨੇ ਇਹ ਟਰਾਲੀ ਆ ਇਦਾਂ ਲਾਵਾਰਸ ਕੱਢਤੀ, ਉਹਦੇ ਸਬੂਤ ਆ ਦੋ ਚਾਰ ਦਿਨਾਂ ਚ ਬਾਈ ਦੇ ਦਾਂਗੇ।
ਮਤਲਬ ਟਰਾਲੀ ਦਾ ਹਜੇ ਆਪਣਾ ਕੋਈ ਮਤਲਬ ਇਹ ਤਾਂ ਹੈ ਨਹੀਂ, ਨਾ ਤਾਂ ਮਾਲਕ ਦਾ ਪਤਾ ਲੱਗਿਆ।
ਬਾਈ ਮਾਲਕ ਦੇਖੋ, ਪੂਰੇ ਪੰਜਾਬ ਤੋਂ ਜਿਹੜੀਆਂ ਟਰਾਲੀਆਂ ਆਈਆਂ ਸੀਗੀਆਂ, ਸੈਂਕੜੇ ਟਰਾਲੀਆਂ ਸੀਗੀਆਂ, ਉਹਨਾਂ ਚੋਂ ਲਗਭਗ ਪੈਂਤੀ ਚਾਲੀ ਟਰਾਲੀਆਂ ਸਾਡੀਆਂ ਚੋਰੀ ਹੋ ਗਈਆਂ ਸੀਗੀਆਂ।
ਹਾਂਜੀ। ਠੀਕ ਹੈ, ਠੀਕ ਹੈ।
ਉਹਨਾਂ ਚੋਂ ਦਸ ਬਾਰਾਂ ਜਿਹੜੀਆਂ ਬਾਰਾਂ ਤੇਰਾਂ ਟਰਾਲੀਆਂ ਨੇ ਉਹ ਬਰਾਮਦ ਹੋ ਗਈਆਂ, ਯਾਨੀ ਵੀਹ ਬਾਈ ਟਰਾਲੀਆਂ ਹਜੇ ਗੈਲ ਬਚਦੀਆਂ ਨੇ।
ਹੂੰ। ਮਤਲਬ ਗੱਲ ਕਰੀਏ ਵੀ ਇਹਦਾ ਹਜੇ ਮਾਲਕ ਦਾ ਨਹੀਂ ਪਤਾ, ਇਹ ਨਹੀਂ ਪਤਾ ਵੀ ਹੈ ਚ- ਕੋ- ਕੌਣ ਕਿਵੇਂ ਖੜਾ ਗਿਆ, ਕੁਝ ਨਹੀਂ ਪਤਾ।
ਹਾਂ, ਬਿਲਕੁਲ ਦੇਖੋ ਜੀ। ਬਿਲਕੁਲ ਜੀ, ਇਹ ਇਹ ਸਾਰਾ ਪੈਰਵਾਈ ਦਾ ਵਿਸ਼ਾ ਹੈਗਾ, ਪਾਰਟ ਹੈਗਾ।
ਹੂੰ।
ਜਾਣੀ ਜਿਹੜੀਆਂ ਜਿੰਨੀਆਂ ਲੋਕਾਂ ਦੀਆਂ ਸਾਡੇ ਕਿਸਾਨ ਭਰਾਵਾਂ ਦੀਆਂ ਟਰਾਲੀਆਂ ਚੋਰੀ ਹੋਈਆਂ, ਉਹਨਾਂ ਦੀ ਲਿਸਟ ਸਾਡੇ ਕਿਸਾਨ ਜਥੇਬੰਦੀਆਂ ਕੋਲੇ ਹੈਗੀ ਆ।
ਠੀਕ ਹੈ।
ਆਹ ਟਰਾਲੀ ਹੈ ਜੀ, ਇਹ ਆ ਕੱਲਰ ਮਾਜਰੀ ਗੁਰੂ ਘਰ। ਇਹ ਅਗੌਲ ਪਿੰਡ ਸੂਏ ਤੇ ਕੋਈ ਸ- ਸਿੱਟ ਗਿਆ, ਅਗੌਲ ਪਿੰਡ ਸੂਏ ਤੇ ਕੋਈ ਸਿੱਟ ਗਿਆ, ਫਿਰ ਪਿੰਡ ਵਾਲਿਆਂ ਨੇ ਲਿਆ ਕੇ ਇਹ ਗੁਰੂ ਘਰ ਲਾਤੀ, ਟਰੈਕਟਰ ਨਾਲ ਲਿਆ ਕੇ। ਇਹ ਹੁਣ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ ਬਲਾਕ ਨਾਭਾ, ਉਹਨੇ ਟਰਾਲੀ ਇਹ ਲੱਭੀ ਆ। ਜਨਰਲ ਸੈਕਟਰੀ ਹਰਵਿੰਦਰ ਨਾਭਾ ਬੋਲਦਾ ਜੀ। ਆਹ ਟਰਾਲੀ ਅਸੀਂ ਲੱਭੀ ਆ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ ਨੇ, ਬਲਾਕ ਨਾਭਾ। ਇਹ ਅਗੌਲ ਪਿੰਡ ਸੂਏ ਤੇ ਸਿੱਟ ਕੇ ਚਲੇ ਗਏ। ਤੇ ਕਿੱਥੋਂ ਮਿਲੀ ਆ ਇਹ, ਕੀ ਹੋਇਆ ਇਹਦਾ?
ਇਹ ਟਰਾਲੀ ਸੂਏ ਤੇ ਕੱਢ ਗਿਆ ਜੀ ਕੋਈ ਚਾਰ ਪੰਜ।
ਪਹਿਲਾਂ ਤੁਸੀਂ ਆਪਣਾ ਦੱਸੋ ਕੌਣ ਹੋ?
ਮੇਰਾ ਨਾਮ ਗੁਰਦੀਪ ਸਿੰਘ ਹੈ ਜੀ।
ਹੂੰ।
ਪਿੰਡ ਅਗੌਲ।
ਹੂੰ।
ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ ਇਕਾਈ ਪ੍ਰਧਾਨ ਹੈ ਜੀ ਮੈਂ ਅਗੌਲ ਤੋਂ।
ਅਗੌਲ ਪਿੰਡ ਇਕਾਈ ਪ੍ਰਧਾਨ। ਹਾਂ, ਕੀ ਹੋਇਆ ਸੀਗਾ?
ਹਾਂਜੀ, ਅਗੌਲ ਤੋਂ, ਹਾਂਜੀ। ਚਾਰ ਪੰਜ ਦਿਨ ਪਹਿਲਾਂ ਕੋਈ ਸੂਏ ਤੇ ਕੱਢ ਗਿਆ ਜੀ।
ਹੂੰ।
ਜਦੋਂ ਚਲੋ ਆਲੇ ਦੁਆਲੇ ਮੋਟਰ ਵਾਲਿਆਂ ਨੇ ਦੇਖਿਆ ਵੀ ਆਪਣੀ ਤਾਂ ਕਿਸੇ ਦੀ ਹੈ ਨਹੀਂ ਟਰਾਲੀ ਇਹ।
ਭਾਲ ਕਰੀ।
ਹਾਂ, ਭਾਲ ਕਰੀ, ਉਹਨਾਂ ਨੇ ਪਤਾ ਵੀ ਕਰਿਆ ਕਿਸੇ ਪਿੰਡ ਦੀ ਹੋਰ ਹੈ ਨਹੀਂ।
ਹੂੰ। ਹੂੰ।
ਉਹਨਾਂ ਨੇ ਚਲੋ ਦੇਖਿਆ ਵੀ ਕੋਈ ਚੋਰੀ ਨਾ ਕਰਕੇ ਲੈ ਜੇ।
ਹੂੰ, ਫਿਰ ਗੁਰੂ ਘਰ ਲਾ ਤੇ।
ਉਹ ਗੁਰੂ ਘਰ ਲਾਤੀ ਜੀ ਉਹਨਾਂ ਨੇ ਲਿਆ ਕੇ ਅੱਜ।
ਇਹ ਟਰਾਲੀਆਂ ਹੁਣ ਆਜ਼ਾਦ ਜਥੇਬੰਦੀ ਨੂੰ ਵੀ ਬੁਲਾਇਆ ਜਿਨ੍ਹਾਂ ਦੀਆਂ ਟਰਾਲੀਆਂ ਨੇ ਇਹ, ਤਾਂ ਇੰਨੇ ਇਹ ਹੁਣ ਕ੍ਰਾਂਤੀਕਾਰੀ ਦੇ ਸਾਡੀ ਸਾਰੀ ਇਕਾਈ ਪਹੁੰਚ ਰਹੀ ਆ। ਇਹ ਟਰਾਲੀ ਹੈ ਜੀ।